ਹਾਂਜੀ, ਮੈਂ ਤੁਹਾਡੀ ਪਰਮਜੀਤ ਕੌਰ ਸਮਾਗ ਤੇ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਾਡੇ Smagh Production ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਸੂਜੀ ਦਾ ਹਲਵਾ ਬਣਾਉਣਾ ਤੇ ਦੇਸੀ ਤਰੀਕੇ ਨਾਲ ਤੇ ਚੁੱਲ੍ਹੇ ਤੇ ਬਣਾਵਾਂਗੇ ਅਸੀਂ ਹਰ ਇੱਕ ਚੀਜ਼। ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ, ਅਸੀਂ ਚੁੱਲ੍ਹੇ ਤੇ ਬਣਾਉਣੇ ਆ। ਤੇ ਹੁਣ ਤੁਸੀਂ ਧਿਆਨ ਦੇ ਨਾਲ ਸਿੱਖਦੇ ਰਹੋ। ਵੈਸੇ ਹਲਵਾ ਤਾਂ ਆਉਂਦਾ ਹੀ ਹੁੰਦਾ, ਪਰ ਅੱਜ ਕੱਲ੍ਹ ਦੀਆਂ ਨਵੀਆਂ ਕੁੜੀਆਂ ਨੂੰ ਜੇ ਕਈ ਵੀ ਵਾਰੀ ਵੀ ਕਿਸੇ ਨੂੰ ਨਹੀਂ ਆਉਂਦਾ ਤਾਂ ਧਿਆਨ ਨਾਲ ਤੁਸੀਂ ਸਿੱਖ ਸਕਦੇ ਆ। ਤੇ ਅੱਜ ਤੁਹਾਨੂੰ ਸਿਖਾਉਣੇ ਆ ਅਸੀਂ ਸੂਜੀ ਦਾ ਹਲਵਾ ਬਣਾਉਣਾ, ਕਿਉਂਕਿ ਮੇਰੇ ਬੱਚੇ ਨਾ ਥੋੜ੍ਹਾ ਜ਼ਿਆਦਾ ਹੀ ਪਸੰਦ ਕਰਦੇ ਆ ਸੂਜੀ ਦਾ ਹਲਵਾ ਮੇਰਾ ਬਣਾਇਆ ਹੋਇਆ ਤੇ ਸੂਜੀ ਦਾ ਹਲਵਾ ਖਾਣਾ। ਤੇ ਤੁਸੀਂ ਵੀ ਸਿੱਖੋ ਦੇਸੀ ਜਿਹੇ ਤਰੀਕੇ ਨਾਲ, ਬਹੁਤ ਵਧੀਆ ਅਸੀਂ ਹਲਵਾ ਤਿਆਰ ਕਰਾਂਗੇ ਤੇ ਤੁਸੀਂ ਦੇਖਿਓ। ਹਾਂਜੀ, ਆ ਰਹੀ ਸਾਡੀ ਸੂਜੀ। ਹਾਂਜੀ, ਆ ਰਹੀ ਸੂਜੀ, ਖੰਡ, ਪਾਣੀ। ਹਾਂਜੀ, ਆ ਸਾਡੇ ਡਰਾਈ ਫਰੂਟ ਤੇ ਆਹ ਵਿੱਚ ਆਪਾਂ ਥੋੜ੍ਹਾ ਜਿਹਾ ਕਲਰ ਪਾਵਾਂਗੇ ਤੇ ਇਹਦੇ ਨਾਲ ਕਲਰ ਵਧੀਆ ਬਣ ਜਾਂਦਾ ਵੈਸੇ। ਤੇ ਵੈਸੇ ਤਾਂ ਸੂਜੀ ਦਾ ਹਲਵਾ ਹੀ ਵਧੀਆ ਹੀ ਹੁੰਦਾ। ਤੇ ਹਾਂਜੀ, ਆਹ ਅਸੀਂ ਘਿਓ ਪਾਇਆ ਹੋਇਆ ਤੇ ਸੂਜੀ ਦੇ ਅਕੋਰਡਿੰਗ ਹੀ ਘਿਓ ਪਾਇਆ ਜਾਂਦਾ। ਜਿੰਨਾ ਕੁ ਆਪਾਂ ਸੂਜੀ ਦਾ ਪ੍ਰਸ਼ਾਦ ਬਣਾਉਣਾ ਤੇ ਉਸ ਹਿਸਾਬ ਨਾਲ ਆਪਾਂ ਘਿਓ ਪਾ ਕੇ। ਤੇ ਵੈਸੇ ਤਾਂ ਆਪਾਂ ਬਣਾਉਂਦੇ ਰਹਿੰਦੇ ਹਾਂ ਘਰ ਦੇ ਵਿੱਚ ਇਹ ਚੀਜ਼ਾਂ, ਤੇ ਫਿਰ ਵੀ ਕਈ ਵਾਰੀ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਇਹ ਚੀਜ਼ ਬਾਰੇ ਘੱਟ ਪਤਾ ਹੁੰਦਾ, ਤੇ ਸਿੱਖ ਲਓ ਧਿਆਨ ਨਾਲ। ਹਾਂਜੀ, ਹੁਣ ਇਹਦੇ ਵਿੱਚ ਅਸੀਂ ਸੂਜੀ ਮਿਲਾ ਦਿੱਤੀ ਆ ਘਿਓ ਦੇ ਵਿੱਚ। ਤੇ ਕਿਉਂਕਿ ਸੂਜੀ ਦੇ ਵਿੱਚ ਘਿਓ ਤਾਂ ਕਮ ਹੀ ਪੈਂਦਾ ਹੁੰਦਾ, ਪਰ ਵੈਸੇ ਆਪਾਂ ਆਪਣੇ ਸਵਾਦ ਅਨੁਸਾਰ ਤਾਂ ਥੋੜ੍ਹਾ ਜਿਹਾ ਜ਼ਿਆਦਾ ਵੀ ਪਾ ਸਕਦੇ ਹੁੰਦੇ ਹਾਂ। ਕਿਉਂ ਜਿਉਂ ਆਪਾਂ ਘਿਓ ਜ਼ਿਆਦਾ ਪਾਵਾਂਗੇ ਤਾਂ ਟੇਸਟ ਵੀ ਵਧੀਆ ਹੀ ਆਉਣਾ ਗਾ। ਤੇ 10 ਤੋਂ 15 ਮਿੰਟ ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ, ਘਿਓ ਨੂੰ ਫਰਾਈ ਕਰਾਂਗੇ ਸੂਜੀ ਨੂੰ। ਤੇ ਇਹਦੇ ਵਿੱਚ ਸੂਜੀ ਮਿਲਾਈ ਹੈ, ਇਹਨੂੰ 10 ਤੋਂ 15 ਤੱਕ ਆਪਾਂ 10 ਤੋਂ 15 ਮਿੰਟਾਂ ਤੱਕ ਹੁਣ ਇਹਨੂੰ ਭੁੰਨਾਂਗੇ। ਭੁੰਨ ਕੇ ਜਦੋਂ ਸੂਜੀ ਦੇ ਵਿੱਚੋਂ ਵਧੀਆ ਖੁਸ਼ਬੂ ਆਉਣ ਲੱਗ ਗਈ, ਯਾਨੀ ਕਿ ਵਧੀਆ ਸਮੈਲ ਆਉਣ ਲੱਗ ਗਈ, ਉਦੋਂ ਆਪਾਂ ਇਹਦੇ ਵਿੱਚ ਖੰਡ ਮਿਲਾਵਾਂਗੇ ਤੇ ਡਰਾਈ ਫਰੂਟ ਮਿਲਾਵਾਂਗੇ, ਥੋੜ੍ਹਾ ਰੰਗ ਮਿਲਾਵਾਂਗੇ, ਫਿਰ ਇਹ ਹਲਵਾ ਤਿਆਰ ਹੋਣਾ। ਸਾਡੇ ਅੱਜ ਗੈਸਟ ਆਏ ਹੋਏ ਆ, ਇਸ ਕਰਕੇ ਮੈਂ ਆਖਿਆ ਵੀ ਚੱਲ ਨਾ ਤਾਂ ਲਾਈਵ ਨਹੀਂ ਹੋਏ, 2-3 ਦਿਨ ਹੋ ਗਏ ਆ ਤੇ ਕੁਛ ਬਣਾ ਕੇ ਨਹੀਂ ਦਿਖਾਇਆ ਦਰਸ਼ਕਾਂ ਨੂੰ। ਤੇ ਅੱਜ ਤੁਹਾਡੇ ਲਈ ਅਸੀਂ ਇਹ ਚੀਜ਼ ਬਣਾਉਣੀ ਆ। ਤੇ ਇਸ ਕਰਕੇ ਮੈਂ ਆਖਿਆ ਵੀ ਹੁਣ ਕਈ ਦਿਨ ਹੋ ਗਏ ਵੀਡੀਓ ਪਾਉਂਦੇ ਹਾਂ ਅਸੀਂ, ਕਮੇਡੀ ਵੀਡੀਓ ਪਾ ਦੇਣੇ ਹੁੰਦੇ ਆ, ਤੇ ਬਲੌਗ ਨਹੀਂ ਬਣਾਇਆ ਗਿਆ ਸਾਥੋਂ, ਤੇ ਘਰ ਦੇ ਕੰਮਾਂ ਦਾ ਬਲੌਗ ਨਹੀਂ ਸਾਥੋਂ ਬਣਾਇਆ ਗਿਆ। ਤੇ ਤੁਸੀਂ ਇੰਨਾ ਕੁ ਧਿਆਨ ਰੱਖਿਓ ਕਿ ਜਦੋਂ ਸੂਜੀ ਜਮਾਂ ਲਾਲ ਹੋ ਜੇ ਤੇ ਉਦੋਂ ਤੁਸੀਂ ਖੰਡ ਮਿਲਾਉਣੀ ਹੈ ਵਿੱਚ। ਵੈਸੇ ਆਪਾਂ ਚਾਸ਼ਨੀ ਵੀ ਬਣਾ ਕੇ ਪਾ ਸਕਦੇ ਹੁੰਦੇ ਆ ਤੇ ਆਪਾਂ ਖੰਡ ਊਂ ਵੀ ਪਾ ਸਕਦੇ ਹੁੰਦੇ ਆ ਤੇ ਵਧੀਆ ਬਣ ਜਾਂਦਾ ਗਾ। ਤੇ ਤੁਸੀਂ ਸਿੱਖਦੇ ਰਹੋ ਧਿਆਨ ਨਾਲ। ਤੇ 10 ਤੋਂ 15 ਮਿੰਟ ਤੱਕ ਆਪਾਂ ਲਾ ਦੇ।
ਰੈਂਕੀ ਨੂੰ ਲੜਨਗੇ।
ਹਾਂਜੀ, ਹੁਣ ਅਸੀਂ ਇਹਦੇ ਵਿੱਚ ਖੰਡ ਮਿਲਾ ਦਿੱਤੀ ਆ। 10 ਤੋਂ 15 ਮਿੰਟ ਤੱਕ ਅਸੀਂ ਇਹਨੂੰ ਭੁੰਨਿਆ ਤੇ ਹੁਣ ਅਸੀਂ ਖੰਡ ਮਿਲਾ ਦਿੱਤੀ ਹੈ। ਤੇ ਖੰਡ ਮਿਲਾ ਕੇ ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਪਾਣੀ। ਪਾਣੀ ਗਰਮ ਹੀ ਹੋਣਾ ਚਾਹੀਦਾ ਵਾ। ਹਾਂਜੀ, ਦੇਖੋ ਤੁਸੀਂ। ਬਹੁਤ ਵਧੀਆ ਹਲਵਾ ਬਣਨਾ ਗਾ। ਕਿਉਂਕਿ ਪਾਣੀ ਤਾਂ ਆਪਾਂ ਨੂੰ ਥੋੜ੍ਹਾ ਜ਼ਿਆਦਾ ਹੀ ਪਾਉਣਾ ਚਾਹੀਦਾ ਹੁੰਦਾ। ਸੂਜੀ ਥੋੜ੍ਹਾ ਫੁੱਲਦੀ ਹੁੰਦੀ ਹੈ। ਹਾਂਜੀ, ਇਹ ਸਾਡਾ ਸੂਜੀ ਦਾ ਹਲਵਾ ਤੇ ਬਣ ਕੇ ਤਿਆਰ ਹੋ ਚੁੱਕਿਆ। ਹੁਣ ਅਸੀਂ ਤੁਹਾਨੂੰ ਇਹਨਾਂ ਦੀ ਡੈਕੋਰੇਸ਼ਨ ਕਰਕੇ ਦਿਖਾਵਾਂਗੇ, ਸਜਾਵਟ ਕਰਾਂਗੇ ਹੁਣ ਪਾ ਕੇ ਪਲੇਟ ਦੇ ਵਿੱਚ। ਤੇ ਹਾਂਜੀ, ਇਹ ਅਸੀਂ ਕਰਾਂਗੇ ਹਲਵੇ ਦੀ ਸਜਾਵਟ। ਹਾਂਜੀ, ਤੁਸੀਂ ਦੇਖਿਓ ਸਾਨੂੰ ਹੁਣ। ਜੀ, ਇਹ ਸਾਡਾ ਹਲਵਾ ਹੈ। ਤੁਹਾਨੂੰ ਹਲਵਾ ਸਾਡਾ ਕਿਵੇਂ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਤੇ ਅੱਜ ਦੇ ਲਈ ਤੁਹਾਡੇ ਲਈ ਅਸੀਂ ਲੈ ਕੇ ਆਏ ਸੀ ਸੂਜੀ ਦਾ ਹਲਵਾ, ਤੇ ਤੁਸੀਂ ਵੀ ਖਾਣਾ ਤਾਂ ਖਾਣ ਨੂੰ ਹੋ ਜਾਓ ਤਿਆਰ। ਤੇ ਇਹ ਤੁਹਾਡੇ ਲਈ ਅਸੀਂ ਬਣਾਇਆ ਹਲਵਾ। ਤੇ ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਤੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਧੰਨਵਾਦ।